ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਆ, ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਨੇ ਇਹ ਵੈੜ ਸੇਲ ਕੀਤੀ ਆ। ਬਾਈ, ਕਿਹੜਾ ਸੂਆ ਸੂਈ ਆ ਇਹ?
ਇਹ ਡਾਕਟਰ ਤੀਜਾ ਸੂਆ ਸੂਈ ਵੀ ਆ।
ਤੀਜਾ ਸੂਆ।
ਹਾਂ ਜੀ।
ਤੇ ਕਦੋਂ ਸੂਈ ਆ ਬਾਈ ਇਹ?
ਇਹ ਡਾਕਟਰ ਤੜਕੇ ਪੰਜ ਵਜੇ ਸੂਈ ਆ। ਹਾਂ ਹਾਂ, ਉਹ ਜੇਰ ਦੇ ਗਾਂ ਦੇ ਨਾਲ ਦੀ ਨਾਲ ਸਿੱਟਤੀ ਉਹਦੀ।
ਚਾਰ ਪੰਜ ਵਜੇ ਸੂਈ ਆ ਬਾਈ, ਜੇ ਰਾਹ ਪਈ ਆ ਕੰਪਲੀਟ ਆ। ਹੂੰ ਤੇ ਬੱਚਾ ਵੀ ਬਾਈ, ਬੱਚਾ ਕਾਹਦਾ ਪਾਇਆ? ਮੈਂ ਕਹਿੰਦਾ ਡਾਇਮੰਡ ਪੀਸ ਵੀ ਹੀਰਾ ਹੀ ਦੇ ਇੱਕ ਤਰ੍ਹਾਂ ਦਾ।
ਮੈਂ ਬਾਹਲੀ ਚੰਗੀ ਬੱਛੀ ਆ ਡਾਕਟਰ, ਲੈ।
ਹੂੰ
ਬੱਛੀ ਦਾ ਡਾਕਟਰ ਕੋਈ ਅੰਤ ਹੀ ਨਹੀਂ।
ਸਹੀ ਗੱਲ ਆ ਬਾਈ, ਗੁਲਾਬੀ ਬੂਥ ਵਾਲਾ ਬੱਚਾ।
ਹਾਂ, ਬੱਛੀ ਬਾਹਲੀ ਨਰੋਈ ਕਰਕੇ ਮਾੜੀ ਜੀ ਗਾਂ ਲਿੱਸੀ ਰਹਿ ਗਈ।
ਹੂੰ ਬੈੜ ਲਿੱਸੀ ਰਹਿ ਗਈ ਬਾਈ।
ਨਾ, ਹਾਂ,
ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਕੇ ਦਿਖਾਵਾਂਗੇ ਡਾਕਟਰ, ਇਹ ਕਿਹੜਾ ਕੋਈ ਹਿੱਲਣ ਵਾਲਾ ਪੀਸ ਆ ਯਾਰ।
ਹੂੰ ਠੰਡੀ ਠੰਡੀ ਬਾਈ, ਕਰਮ ਵਾਲੀ ਫੁੱਲ ਆ ਗਈ, ਕਹਿੰਦੀ ਕਰੋ ਕੁਛ ਨਹੀਂ।
ਖੜ ਜਾ, ਲੈ
ਲੈ ਆਪਾਂ ਚੋਣ ਚ ਬਸ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ ਬਾਈ।
ਚੋਣ ਚਾਂ ਦਾ ਤਾਂ ਡਾਕਟਰ ਕਾਟ ਆ ਗਾਂ ਦੇ।
ਲੈ ਬਾਈ ਚੈੱਕ ਕਰੋ, ਸਹੀ ਗੱਲ ਆ।
ਲੈ
ਲੈ ਹੂੰ ਗੁੱਥੀਆਂ ਕੱਢਣ ਵਾਲਾ ਕੰਮ ਆ ਕਿ ਨਹੀਂ?
ਇਹਦਾ ਗੁੱਤੀ ਪੜਦੀ ਆ ਧਰਤੀ ਜੋ। ਲੈ ਹਾਂ, ਲੈ ਹਾਂ, ਗੁੱਤੀਆਂ ਕੱਢਦੀ ਆ।
ਲੈ ਚੈੱਕ ਕਰੋ ਬਈ, ਐ ਪਈਆ ਧਾਰ ਗੰਨੇ ਕੋ ਵਰਦੀ ਆ।
ਲੈ ਬਾਹਲੀ ਮੋਟੀ ਚਵਾਈ ਆ ਡਾਕਟਰ, ਐਡੀ ਚਵਾਈ ਤਾਂ ਮੋਟੀ ਗਾਂ ਹੀ ਨਹੀਂ ਹੋਣੀ ਕਿਸੇ ਦੀ।
ਹੂੰ ਛਿੱਟੇ ਪੈਂਦੇ ਆ ਕਿ ਨਹੀਂ?
ਲੈ ਹਾਂ, ਮੈਂ ਕਹਿੰਦਾ ਗੁੱਤੀ ਪੜਦੀ ਆ।
ਪਤਾ ਲੱਗਦਾ ਛਿੱਟੇ ਦੂਰ ਤੱਕ ਮਾਰਦੀ ਆ ਕਰਮ ਵਾਲੀ।
ਲੈ
ਹੂੰ ਤੇ ਮੁੱਲ ਵੀ ਇਹਦਾ ਬਾਈ ਪਚਵੰਜਾ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦਾ ਵੀ ਮਤਲਬ ਸੌਦਾ ਜਦੋਂ ਕਰੂਗਾ ਬਾਈ ਜਿੱਥੇ ਹੁੰਦਾ ਉਹਦਾ ਕਰ ਸਕਦੇ ਹੋ ਨਾ।
ਹਾਂ, ਮਾਨ ਤਾਨ ਹੋ ਜੂ ਡਾਕਟਰ ਫੁੱਲ।
ਹੂੰ ਮਾਣ ਤਾਣ ਫੁੱਲ ਹੋ ਜਾਊਗਾ।
ਇਹਦਾ ਵਿਚਾਰੇ ਘਰੂ ਬੰਦੇ ਆ, ਪਿੰਡ ਇਹਨਾਂ ਦਾ ਆਮਪੁਰਾ ਤੇ ਆਪਣਾ ਦਾ ਪਿੰਡ ਬੁਰਜ ਆ, ਆਪਣੇ ਨਾਲਲੇ ਪਿੰਡੋਂ ਵੀਡੀਓ ਬਣਾਈ ਆ।
ਹੂੰ ਤੇ ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ ਨੇੜੇ ਸੈਦੋ ਅਲਕੜਾ, ਇਧਰੋਂ ਸਲਾਬਤਪੁਰਾ ਵੀ ਆ ਤੇ ਬੁਰਜ ਰਾਏਗੜ੍ਹ ਵੀ ਨੇੜੇ ਰਹਿ ਜਾਂਦਾ।
ਹਾਂ, ਦੀਨਾ ਸਾਹਿਬ ਵੀ ਹੈ ਜੀ।
ਤੇ ਬਾਈ ਦੀ ਇਹਨਾਂ ਬਾਈਆਂ ਨਾਲ ਬਾਈ ਲਿਆ ਜਾ ਬਾਈ, ਵੀਡੀਓ ਬਣਾਉਣ ਆਇਆ ਅੱਜ ਹਨਾ।
ਹਾਂ, ਵੀਡੀਓ ਬਣਾਉਣੀ ਆਏ ਡਾਕਟਰ, ਇਹ ਵਿਚਾਰੇ ਨੇ ਇਹ ਕਹਿੰਦੇ ਯਾਰ ਅਸੀਂ ਕਿਤੇ ਕੈਮਰੇ ਦੇ ਸਾਹਮਣੇ ਆਏ ਨਹੀਂ, ਤੇ ਮੈਂ ਕਿਹਾ ਚੱਲ ਕੋਈ ਨਹੀਂ ਆਪਾਂ ਬਣਾ ਦਿੰਦੇ ਹਾਂ।
ਹੂੰ ਸਹੀ ਗੱਲ ਆ ਬਾਈ।
ਨੰਬਰ ਬਾਈਆਂ ਦਾ ਚੱਲਦਾ, ਨੰਬਰ ਦੱਸ ਦੇ।
ਕੰਟੈਕਟ ਨੰਬਰ ਬੋਲ ਦੇ ਬਾਈ।
ਸੱਤਰ ਇੱਕ ਚੁਹੱਤਰ ਡਬਲ ਜ਼ੀਰੋ ਨੌ ਸੌ ਪੈਂਹਠ।
ਹੂੰ ਠੀਕ ਹੈ ਬਾਈ, ਬਾਕੀ ਸਕਰੀਨ ਤੇ ਚੱਲੂਗਾ ਬਾਈ, ਨੋਟ ਕਰ ਲਿਓ।